ਨਾ ਮੇਰਾ ਨਾਮ ਰੇਸ਼ਕਮਾਰ ਹੈ ਮੈਂ ਪੰਨੀ ਮਥੜਾ ਜ਼ਿਲ੍ਹਾ ਜਗੰਨਾਪ ਤਸੀਲ ਪਲੋਰ ਕਦੋਂ ਕਿਹੜੇ ਦੇਸ਼ ਗਿਆ ਸੀ ਤੇ ਕੀ ਉੱਥੇ ਮੁਸ਼ਕਲਾਂ ਦਾ ਸਾਹਮਣਾ ਕਰਦਾ ਮੈਂ 2014 ਹੀ ਗਿਆ ਸੀ ਸऊदी ਅਰਬੀਆ ਉਦੋਂ ਬਾਅਦ ਜਿਹੜੇ ਪਹਿਲੀ ਕੰਪਨੀ ਸਾਡੀ ਬੰਦ ਹੋ ਗਈ ਫਿਰ ਅਸੀਂ ਤਨਜ਼ਿਲ ਕਰਾਇਆ ਦੂਸਰੀ ਕੰਪਨੀ ਦੂਸਰੀ ਕੰਪਨੀ ਚ ਹੋ ਗਿਆ ਸੀ ਮੈਨੂੰ 4 ਸਾਲ 5 ਸਾਲ ਹੋ ਗਏ ਸੀ ਤੇ 2023 ਚ ਮੈਂ ਉਹਨਾਂ ਨੂੰ ਛੁੱਟੀ ਦਾ ਕਹਿ ਰਿਹਾ ਸੀਗਾ ਵੀ ਆਉਣ ਦਾ ਤੇ ਛੁੱਟੀ ਨਹੀਂ ਦੇ ਰਹੇ ਸੀਗੇ ਫੇਸ ਕਰਕੇ ਫਿਰ ਉਹਨੇ ਮੇਰੇ ਤੇ ਝੂਠਾ ਇਲਜ਼ਾਮ ਲਗਾਤਾ ਦਾਵਾ ਕਰ ਦਿੱਤਾ ਕੰਪਨੀ ਨੇ ਤੂੰ ਚੋਰੀ ਦਾ 2023 ਚ 2023 ਚ ਜੀ 2023 ਚ 8ਵੇਂ ਮਹੀਨੇ ਤੋਂ ਉਦੋਂ ਬਾਅਦ ਫਿਰ ਮੇਰਾ ਕਿ ਸਾਢੇ 4 ਮਹੀਨੇ ਛੁਰਤੇਖਾਨੇ ਰੱਖਿਆ ਠਾਣੇ ਚ ਤੇ ਉਦੋਂ ਬਾਅਦ ਫਿਰ ਮੈਨੂੰ ਜੇਲ੍ਹ ਚ ਘੱਲ ਦਿੱਤਾ ਜੀ ਤੇ ਜੇਲ੍ਹ ਚ ਮੇਰਾ ਕੋਰਟ ਚੱਲਿਆ ਕੋਰਟ ਚੱਲਿਆ ਪਹਿਲੀ ਤਰੀਕਾ ਹੀ ਮੇਰੀ 2 ਮਹੀਨੇ ਬਾਅਦ ਇਹ ਤਾਂ ਜੇਲ੍ਹ ਚ ਮਹੀਨਾ ਹੋ ਗਿਆ ਸੀਗਾ ਗਏ ਨੂੰ ਪੇ ਜੱਜ ਨੇ ਮੈਨੂੰ ਬਰੀ ਦੇ ਦਿੱਤਾ ਸੀਗਾ। ਉਸ ਤੋਂ ਬਾਅਦ ਫਿਰ ਉਨੀ ਇਸਤਨਾਫ ਕੀਤਾ ਵੱਡੇ ਕੋਰਟ 'ਚ। ਫਿਰ ਵੱਡੇ ਕੋਰਟ ਨੇ ਵੀ ਜੱਜਾਂ ਨੇ ਮੈਨੂੰ ਉਹੀ ਫੈਸਲਾ ਰੱਖਿਆ। ਤੋਂ ਲੁਆਚ ਛੱਡਣ ਦੇ ਹੁਕਮ ਮਿਲ ਗਏ ਸੀਗੇ ਦੋ ਵਾਰੀ ਤੇ ਫਿਰ ਛੱਡਿਆ ਨਹੀਂ ਸੀਗਾ 사우ਦੀ ਅਰਬ। ਕੈਪਟਨ ਨੇ ਨਹੀਂ ਛੱਡਿਆ ਜੇਲ੍ਹੋਂ ਨੇ। ਉਸ ਤੋਂ ਬਾਅਦ ਫਿਰ ਮੈਨੂੰ 3.5 ਮਹੀਨੇ ਹੋ ਨਹੀਂ ਮੇਰੇ ਖਰਾਬ ਕਰਤੇ ਤੇ ਮੈਸੀ ਬਾਰ-ਬਾਰ ਆ ਰਹੀ ਸੀ ਕਿ ਪਛੜੀ ਸੀ ਵੀ ਕਿਉਂ ਨਹੀਂ ਛੱਡ ਰਹਾ ਹੈਗੇ। ਤੇ ਮੈਸੀ ਨੂੰ ਵੀ ਕੁਝ ਨਹੀਂ ਦੱਸ ਰਿਹਾ ਸੀਗੇ। ਤੇ ਸਾਡੇ 3 ਮਹੀਨੇ ਬਾਅਦ ਬੰਦੂ ਨੇ ਛੱਡਿਆ ਉਹਨੇ ਜਾਨੀ ਇੱਕ ਸਾਲ ਮੇਰਾ ਪੂਰਾ ਖਰਾਬ ਕਰ ਦਿੱਤਾ ਫਿਰ ਉਦੋਂ ਬਾਅਦ ਬਾਹਰ ਨਿਕਲੇ ਤਾਂ ਉਦੋਂ ਬਾਅਦ ਫਿਰ ਖਾਸ ਦਾ ਮਹਿਕਮਾ ਪਾਤਤਾ ਉਹਨੇ ਕੰਪਨੀ ਨੇ ਤੇ ਉਹਦੇ ਵਿੱਚੋਂ ਹੀ ਮੈਨੂੰ ਬਰੀ ਮਿਲ ਗਿਆ ਸੀਗਾ ਤੇ ਮੈਂ ਐਨਓਸੀ ਮੇਰਾ ਵੀਜ਼ਾ ਨਹੀਂ ਕੈਂਸਲ ਕਰ ਰਹੇ ਸੀਗੇ ਤੇ ਫਿਰ ਉਹਦੇ ਬਾਅਦ ਚੁਕਿਆ ਮੈਸੀ ਇੰਡੀਅਨ ਮੈਸੀ ਨੇ ਤੇਦਰ ਬਾਬਾ ਜੀ ਨੇ ਵੀ ਫੈਕਸ ਹਮਾਰੀਆਂ ਵੀ ਬੰਦਾ ਕਿਉਂ ਨਹੀਂ ਕੱਲ ਰਹੇ ਹੈਗੇ ਤੇ ਫਿਰ ਐਨਓਸੀ ਮੈਨੂੰ ਫਿਰ ਆਨਲਾਈਨ ਤੇ ਮਿਲਿਸ਼ਿਆ ਮਹੀਨਾ ਹੋ ਗਿਆ ਆ ਕੇ ਕਿਵੇਂ ਸਾਲ ਬਾਅਦ ਉਹ ਵਾਪਸ ਪਰਤੇ ਹੋ ਵਾਪਸੀ ਦੀ ਆਸ ਫਿਰ ਕਿਵੇਂ ਬੱਜੀ ਵਾਪਸੀ ਦਾ ਹੱਸਤਾ ਫਿਰ ਜਦੋਂ ਮੇਰਾ ਕੇਸ ਹੀ ਖਤਮ ਹੋ ਗਿਆ ਸੀਗਾ ਤੇ ਉਹ 6 ਮਹੀਨੇ ਬਾਅਦ ਫਿਰ ਆਸ ਹੈ ਕਿ ਸੀਗਾ ਵਾਪਸ ਮੁੜ ਸਕਦਾ ਨਹੀਂ ਜਦੋਂ ਪਹਿਲਾਂ ਜਦੋਂ ਫੜਾਇਆ ਸੀਗਾ ਉਹਨੇ ਦਾਵਾ ਕੀਤਾ ਸੀਗਾ ਉਦੋਂ ਕੁਝ ਨਹੀਂ ਆਸ ਸੀਗੀ ਵੀ ਕੁਝ ਵੀ ਹੋ ਸਕਦਾ ਵੀ ਸੌਦੀ ਹੈਗੇ ਆ ਵੀ ਸੌਦੀਆਂ ਦੀ ਸੁਣਨਗੇ ਪਰ ਨਹੀਂ ਜਿਹੜੇ ਜੱਜ ਹੈ ਉਧਰ ਦੇ ਜੱਜ ਬਹੁਤ ਵਧੀਆ ਜੱਜ ਵੀ ਸਖਤ ਨੇ ਕਾਫੀ ਕਾਨੂੰਨ ਤਾਂ ਸਖਤ ਹੈਗੇ ਜਿਹਨੇ ਗਲਤੀਆਂ ਕੀਤੀ ਉਹਨਾਂ ਲਈ ਕਾਨੂੰਨ ਸਖਤ ਹੈਗੇ ਆ ਪਰ ਜਿਹੜੇ ਬੇਕਸੂਰ ਹੈ ਉਹਨਾਂ ਲਈ ਨਹੀਂ ਹੈਗੀ ਜੱਜ ਜਿਹੜੇ ਕੀ ਹੋ ਸਕਦਾ ਸੀ ਤੁਹਾਡੇ ਨਾਲ ਹੋ ਸਕਦਾ ਸੀ ਮੈਨੂੰ ਲੱਗਦਾ ਸੀ ਕਿ سزا ਹੋ ਸਕਦੀ ਹੈ ਬਈ ਸੋਦੀ ਦਲੀਲਾਂ ਗਲਤ ਗਲਤ ਪੇਸ਼ ਕਰ ਸਕਦਾ ਆ ਪਰ ਉਹ ਜੋ ਉਧਰ ਲਈ ਸਗੇ ਜੱਜ ਸੀਗੇ ਉਹਨਾਂ ਨੇ ਪੈਸਟੀਫਿਕੇਸ਼ਨ ਕੀਤੀ ਪੂਰਾ ਸਾਰਾ ਦੇਖਿਆ ਤੋ ਕਹਿੰਦੇ ਨਹੀਂ ਦੇਖ ਸੂਰਿਆ ਤੂੰ ਬਾਬਾ ਜੀ ਦੇ ਨਾਲ ਰਾਪਤਾ ਸੀਗਾ ਬਾਬਾ ਜੀ ਦੇ ਨਾਲ ਰਾਪਤਾ ਘਰ ਵਾਲਿਆਂ ਨੇ ਕੀਤਾ ਸੀਗਾ ਤੇ ਘਰ ਦੇ ਆਏ ਸੀਗੇ ਇੱਥੇ ਤੇ ਬਾਬਾ ਜੀ ਨੂੰ ਪਾ ਕੇ ਕਿਹਾ ਤੇ ਬਾਬਾ ਜੀ ਨੇ ਫੈਕਸ ਮਾਰੀਆਂ ਤੇ ਦਿੱਲੀ ਮੈਸੇਜ ਮਾਰੀਆਂ ਫੈਕਸਾਂ ਤੇ ਦਿੱਲੀ ਲੱਗ ਗਈ ਲੱਗ ਗਈ ਸਾਲ ਕੇ ਜਨ ਕੇ 6 7 7 ਮਹੀਨੇ ਨਾ ਹਾਂ 7 ਕੁ ਮਹੀਨੇ ਲੱਗ ਗਏ ਉਹ ਜਵਾਬ ਸੀ ਕੀ ਕੀ ਕਰ ਹਾਂ ਜੀ ਹਾਂ ਦਾ ਅੱਛਾ ਲੱਗ ਰਿਹਾ ਏ ਕੀ ਕੀ ਕਰਨਾ ਚਾਹੁੰਨੇ ਬਾਕੀ ਜਿਹੜੇ ਬਾਕੀਆਂ ਠੀਕ ਆ ਆਪਣਾ ਕੰਮ ਕਰਨ ਪਰ ਦੇਖਣ ਸਾਥੀ ਚੰਗੇ ਵੀ ਹੁੰਦੇ ਵਿੱਚ ਮਾੜੇ ਵੀ ਹੁੰਦੇ ਆ ਬੰਦੇ ਤੇ ਬਸ ਛੁੱਟੀ ਮੰਗਣ ਕਰਨੇ ਛੁੱਟੀ ਕਰ ਨੂੰ ਬਸ 4 ਸਾਲ ਹੋ ਗਏ ਸੀਗੇ ਮੈਨੂੰ ਜੀ 2019 ਚ ਮੈਂ ਛੁੱਟੀ ਕੱਟ ਕੇ ਗਿਆ ਸੀਗਾ ਤੇ ਮੁੜ ਕੇ ਛੁੱਟੀ ਨਹੀਂ ਮੈਂ ਆਇਆ ਸੀਗਾ ਕਾਰਡ ਨਹੀਂ ਬਣਾਉਂਦੇ ਕਾਰਡ ਨਹੀਂ ਬਣਾ ਰਹੇ ਸੀਗੇ ਆਈਡੀ ਨਹੀਂ ਬਣਾ ਰਹੇ ਸੀਗੇ ਤੇ ਉਹ ਆਈਡੀ ਮੈਂ ਉਹਨਾਂ ਨੂੰ ਜੋੜ ਪਾਇਆ ਸੀਗਾ ਮੇ ਆਈਡੀ ਬਣਾ ਕੋ ਮੇਰੀ ਪਰ ਆਈਡੀ ਨਹੀਂ ਬਣਾ ਕੇ ਦਿੰਦੇ ਸੀਗਾ ਹਾਂਜੀ ਉਹ ਬਾਬਾ ਜੀ ਬਹੁਤ ਜਾਣੇ ਦੇ ਸਾਥ ਦਿੱਤਾ ਸਾਵੀ ਭਾਈ ਨੂੰ ਬਹੁਤ ਜਾਣੇ ਦੇ ਸਾਥ ਬਸ ਸਾਵੀ ਭਾਈ ਨੇ ਬਹੁਤ ਕੰਮ ਕੀਤਾ ਬਹੁਤ ਸਾਡੇ ਜਾਣੇ ਕੇ ਸਾਵੀ ਭਾਈ ਨੇ ਬਹੁਤ ਦਿੱਤਾ ਆ ਹਾਂਜੀ ਤੇ ਵਧੀਆ ਬਾਬਾ ਜੀ ਨੇ ਜਿਸ ਤਰ੍ਹਾਂ ਲਗਾਤਾਰ ਸਾਡੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾਂਦੇ ਆ ਉੱਥੇ ਜਾ ਕੇ ਜੋ ਖੇਜੋ ਖਵਾਰੀ ਹੁੰਦੀ ਆ ਅਸੀਂ ਲਗਾਤਾਰ ਜਿਸ ਤਰ੍ਹਾਂ ਅਮਰੀਕਾ ਤੋਂ ਵਾਪਸ ਆਏ ਕਿਸ ਤਰ੍ਹਾਂ ਹੱਥ ਘੜੀਆਂ ਲਾ ਕੇ ਉਹ ਬੜੀ ਦੁਖਦਾਈ ਖਬਰ ਜਿਹੜੀ ਹੈਗੀ ਹਰੇ ਹਰੇ ਦਿਲ ਨੂੰ ਬੇਦਨਨ ਵਾਲੀ ਹੈ ਸੋ ਜਿਸ ਤਰ੍ਹਾਂ ਜੰਗਲਾਂ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਨੌਜਵਾਨ ਜਿਹੜੇ ਹੈ ਮਾਂ ਬਾਪ ਦੇ ਤੋਂ ਵੀ ਦੂਰ ਹੋ ਜਾਂਦੇ ਆ ਤੇ ਉਹ ਉਹਨਾਂ ਦਾ ਮੁੜ ਕੇ ਵਾਪਸ ਵੀ ਨਹੀਂ ਆਉਂਦੇ ਸੋ ਇਸੇ ਤਰ੍ਹਾਂ ਇੱਕ ਜਿਲੰਦਰ ਪਿੰਡ ਦੇ ਮਿੱਠੜੇ ਪਿੰਡ ਦੇ ਰਹਿਣ ਵਾਲੇ ਨਰੇਸ਼ ਕੁਮਾਰ ਜਿਹੜਾ ਅੱਜ ਤੋਂ 6 ਸਾਲ ਪਹਿਲਾਂ ਸਾਊਦੀ ਅਰਬ ਦੇ ਵਿੱਚ ਗਿਆ ਸੀ ਉਥੇ ਉਹਨਾਂ ਨੂੰ ਜਿਹੜਾ ਹੈ ਜੰਕੀ ਦਾ ਵੀ ਕੰਮ ਜਿਹੜਾ ਉਹਨੂੰ ਮਿਲਿਆ ਤੇ ਉਹਨਾਂ ਨੇ ਉਹਦੇ ਉੱਤੇ ਇਲਜ਼ਾਮ ਲਾ ਕੇ ਇਹਨਾਂ ਦੇ ਉੱਤੇ ਤੇ ਇਹਨਾਂ ਨੂੰ ਜਿਹੜਾ ਹੈਗਾ ਉੱਥੇ ਬੰਦੀ ਬਣਾ ਕੇ ਰੱਖਿਆ ਹੋਇਆ ਸੀ ਤੇ 2023 ਦੇ ਵਿੱਚ ਇਹਨਾਂ ਦਾ ਪਰਿਵਾਰ ਆਇਆ ਤੇ ਇਹਨਾਂ ਨੇ ਆਪਣੀ ਦਰਦ ਕਹਾਣੀ ਸਾਰੀ ਦੱਸੀ ਤੇ ਉਹਨਾਂ ਦੇ ਜਿਸ ਤਰ੍ਹਾਂ ਇਹਨਾਂ ਦੇ ਨਾਲ ਗੱਲਬਾਤ ਵੀ ਹੋਣੀ ਸ਼ੁਰੂ ਕੀਤੀ ਫਿਰ ਇਹਨਾਂ ਨੇ ਜਿਹੜੀ ਹੈਗੀ ਅੰਬੇਸ਼ੀ ਨੂੰ ਅਸੀਂ ਲੈਟਰ ਲਿਖਿਆ ਅੰਬੇਸ਼ੀ ਨੇ ਇਹਨਾਂ ਨੂੰ ਉਹਦੇ ਕੋਲ ਛੁਡਵਾ ਕੇ ਤੇ ਫਿਰ ਪੁਲਸਕ ਲੈ ਗਈ ਕੋਕੀ ਉੱਤੇ ਕੇਸ ਉਹਨਾਂ ਨੇ ਕਰ ਦਿੱਤਾ ਸੀਗਾ ਤਕਰੀਬਨ ਜਿਹੜਾ ਹੈਗਾ ਉਹ ਮੁਫੱਦ ਮਹੀਨੇ ਜਿਹੜਾ ਹੈਗਾ ਕੇਸ ਇਹਨਾਂ ਦੇ ਉੱਤੇ ਚੱਲਦਾ ਰਿਹਾ ਫਿਰ ਇਹ ਪੰਜ ਦਿਨ ਗੱਜਾਂ ਦੇ ਵਿੰਝ ਨੇ ਇਹਨਾਂ ਨੂੰ ਬਰੀ ਕਰ ਦਿੱਤਾ ਤੇ ਬਰੀ ਕਰਨ ਤੋਂ ਬਾਅਦ ਵੀ ਉਹਨਾਂ ਨੇ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਹੈਗਾ ਰਹਾ ਨਹੀਂ ਕੀਤਾ ਜੇਲ੍ਹ ਤੋਂ ਫਿਰ ਦੁਆਰਾ ਵਾਰ-ਵਾਰ ਹੁੰਦਾ ਸਿੱਦੇ ਕਰਨ ਸੰਪਰਕ ਕਰਨ ਦੇ ਕਰਨ ਨੂੰ 2-3 ਮਹੀਨੇ ਬਾਅਦ ਉਹਨਾਂ ਨੂੰ ਬਰੀਕੀ ਤਾ ਬਾਹਰ ਕੀਤਾ ਪਾਸਟੂ ਰਿਕਵੈਸਟ ਦਿੱਤਾ ਫਿਰ ਉਸ ਤੋਂ ਨੌਕਰਾਂ ਦੀ ਅੰਬੈਸੀ ਦੇ ਅੰਦਰ ਰਹਿ ਕੇ ਉਹ ਇਧਰ ਭੇਜਣ ਵਾਸਤੇ ਜਿਹੜੀ ਕੰਪਨੀ ਜਿਹਦਾ ਵੀਜ਼ਾ ਹੋਵੇ ਉਹਦੇ ਕੋਲ ਐਨ.ਓ.ਸੀ ਲੈਣੀ ਪੈਂਦੀ ਆ ਉਹ ਐਨ.ਓ.ਸੀ ਨਹੀਂ ਦਿੱਤੀ ਫਿਰ ਉਹ ਵਿਚਾਰਾ ਭਟਕਦਾ ਰਿਹਾ ਫਿਰ ਉਹਦੇ ਵਾਸਤੇ ਜਿਹੜਾ ਹੈ ਅੰਬੈਸੀ ਨੇ ਜਿਹੜਾ ਹੈਗਾ ਸੰਪਰਕ ਕਰਕੇ ਉਹ ਨਾਲ ਇਹਨੂੰ ਜਿਹੜਾ ਹੈਗਾ ਐਨ.ਓ.ਸੀ ਜਿਹੜੇ ਆਨਲਾਈਨ ਅਪਲਾਈ ਕਰਕੇ ਤੇਨੂੰ ਵਾਪਸ ਭੇਜਿਆ ਅਗੇ 6 ਸਾਲਾਂ ਪਿੱਛੋਂ ਆ ਪਿਛਲੇ ਮਹੀਨੇ ਵਾਪਸ ਆਇਆ ਸੋ ਅਸੀਂ ਸਾਡਾ ਤੇ ਇਹ ਤੁਹਾਡੇ ਸਾਰਿਆਂ ਨਾਲ ਸੰਪਰਕ ਕਰਨ ਦਾ ਇਹ ਹੈ ਕਿ ਕਿ ਇੱਕ ਤਰ੍ਹਾਂ ਜਿਹੜਾ ਹੈਗਾ ਸਾਡੇ ਬੱਚੇ ਬਾਹਰ ਜਾ ਕੇ ਉਹ ਜਾਂਦੇ ਤਾਂ ਕਮਾਈ ਕਰਨ ਵਾਸਤੇ ਆ ਪਰਿਵਾਰ ਨੂੰ ਆਸਮਾ ਹੁੰਦੀ ਆ ਕਿ ਸਾਡਾ ਪਰਿਵਾਰ ਚਲੇ ਕਾਰ ਬਾਰ ਵਧੀਆ ਹੋਵੇ ਬੱਚੇ ਪੜ੍ਹਾਈਏ ਪਰ ਜਦੋਂ ਉੱਥੇ ਜਾ ਕੇ ਫਸ ਜਾਂਦੇ ਆ ਤੇ ਕਿਉਂਕਿ ਉਧਰ ਜਾ ਕੇ ਜਿਹੜੇ ਜਿੰਨੇ ਵੀ ਉਹ ਜਿੰਨਾ ਕੋਲ ਕੰਮ ਕਰਦੇ ਆ ਉਹਨਾਂ ਕੋਲ ਜਦੋਂ ਪੈਸੇ ਮੰਗਦੇ ਆ ਤੇ ਉਹ ਕੋਈ ਨਾ ਕੋਈ ਕੇਸ ਚੋਰੀ ਦਾ ਪਾ ਦਿੰਦੇ ਆ ਕਿ ਆਪੇ ਤੇਰੇ ਫਰਨਗੇ ਜਿਹੜੇ ਹੈ ਅਦਾਲਤਾਂ ਦੇ ਵਿੱਚ ਸੋ ਇਸੇ ਤਰ੍ਹਾਂ ਦੇ ਨਾਲ ਜੇ ਫਿਰ ਲੜਕੀਆਂ ਦਾ ਜਿਹੜਾ ਹੈਗਾ ਉਹ ਜਾ ਕੇ ਅਰਬ ਮੁਲਕਾਂ ਦੇ ਵਿੱਚ ਬਹੁਤ ਜ਼ਿਆਦਾ ਸੋਸ਼ਲ ਹੋ ਰਿਹਾ ਉੱਥੇ ਜਾ ਕੇ ਸਾਡੇ ਜਿਹੜੇ ਨੌਜਵਾਨ ਉਹਨਾਂ ਦੇ ਨਾਲ ਵੀ ਸੋਸ਼ਲ ਹੋ ਰਿਹਾ ਕਿਉਂਕਿ ਇਹ ਜਿਹੜਾ ਹੈਗਾ ਉੱਥੇ ਦਾ ਜਿਹੜਾ ਸਿਸਟਮ ਆ ਉੱਥੇ ਇੰਨੀ ਜ਼ਿਆਦਾ ਸੁਣਵਾਈ ਨਹੀਂ ਜਿਸ ਤਰ੍ਹਾਂ ਹੋਰਨਾਂ ਮੁਲਕਾਂ ਦੇ ਵਿੱਚ ਜਦੋਂ ਇਹ ਲੀਗਲ ਬੰਦਾ ਵੀ ਜਿਹੜਾ ਹੈਗਾ ਉਹਦੇ ਉੱਤੇ ਵੀ ਜਿਹੜਾ ਹੈਗਾ ਉਹਨੂੰ ਵੀ ਇਸ ਤਰ੍ਹਾਂ ਫਸਾਇਆ ਜਾਂਦਾ ਸੋ ਇਸ ਤਰ੍ਹਾਂ ਨਹੀਂ ਹੋਰ ਵੀ ਕਰੇ ਹੈਗੇ ਫੜੇ ਭੈਣ ਭਰਾ ਜਿਹੜੇ ਵੀ ਹੈਗੇ ਜੇ ਜਾਣ ਤੋਂ ਪਹਿਲਾਂ ਜਿਹੜਾ ਹੈਗਾ ਸਾਨੂੰ ਕੰਪਨੀ ਦੇਖਣੀ ਚਾਹੀਦੀ ਹੈ ਜਾਂ ਜਿਹੜਾ ਹੈਗਾ ਵਰਕ ਪਰਮਿਟ ਦੇਖਣਾ ਚਾਹੀਦਾ ਤਾਂ ਕਿ ਜਿੱਥੇ ਅਸੀਂ ਜਾ ਰਹੇ ਹਾਂ ਕਿ ਉਹ ਵੀ ਸਾਡੇ ਵਾਸਤੇ ਵੈਰੀਫਾਈਡ ਹੈ ਜਾਂ ਉਹਦਾ ਲਾਹਾ ਹੋਊਗਾ ਜਦਾਂ ਅਸੀਂ ਉੱਥੇ ਜਾ ਕੇ ਫਸ ਜਾਵਾਂਗੇ ਸਾਡੀ ਇਹ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਜਦੋਂ ਵੀ ਜਾਣੇ ਲੀਗਲ ਏਜੰਟਾ ਕੋਲ ਜਾਓ ਉਸ ਤੋਂ ਜਾਣ ਤੋਂ ਪਹਿਲਾਂ ਕੰਪਨੀ ਦੇਖੋ ਜਿਹਦੇ ਵਿੱਚ ਜਾਣੇ ਤਾਂ ਕਿ ਉੱਥੇ ਜਾ ਕੇ ਵੀ ਤੁਸੀਂ ਸੇਫ ਵੀ ਹੋ ਤੇ ਨਾਲ ਜਿਹੜਾ ਹੈਗਾ ਉੱਥੇ ਜੇ ਕਮਾਈ ਕਰਨ ਦਾ ਨੇ ਤੁਸੀਂ ਪਰਿਵਾਰ ਲਈ ਕਮਾਈ ਵੀ ਕਰੋ ਜਿਹੜੀ ਇੱਕ ਰਕੇਸ਼ ਕੁਮਾਰ ਦੀ ਜਿਹੜੀ ਕਹਾਣੀ ਹੈ ਇਹ ਲਗਾਤਾਰ ਪਰਿਵਾਰ ਨੇ ਵੀ ਬਹੁਤ ਦੁੱਖ ਸਹਿ ਆਇਆ ਤੇ ਆਉਂਦੇ ਰੇ ਬਾਰ-ਬਾਰ ਰੋਂਦੇ ਸੀ ਬਰਾਬਰ ਕੀ ਕਰ ਸਕਦੇ ਜਿੰਨੇ ਤੇ ਉਹ ਉਹ ਤਾਂ ਕਿਸੇ ਲਾਗ ਕਾਨੂੰਨ ਅਨੁਸਾਰ ਹੀ ਹੋਣ ਸੀ ਇਸ ਸਾਲਾ ਵਿੱਚ ਵਾਪਸ ਆਏ ਅਸੀਂ ਮਾਰੇ ਅੱਗੇ ਅਰਦਾਸ ਕਰਦੇ ਅੱਗੇ ਇਹਨਾਂ ਨੂੰ ਵਾਹਿਗੁਰੂ ਤੰਦਰੁਸਤੀ ਬਖਸ਼ੇ ਤੇ ਪਰਿਵਾਰ ਦੇ ਵਿੱਚ ਖੁਸ਼ੀਆਂ ਮਾਣਨ ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਤੁਸੀਂ ਆਏ ਆ ਤੁਹਾਡਾ ਸਾਰਿਆਂ ਦਾ ਇੱਕ ਜਿਹੜੀ ਹੈ ਵੀਰ ਦੀ ਦਰਦ ਕਹਾਣੀ ਤੁਸੀਂ ਥੋੜੀ ਜਿਹੀ ਫੋਟੋਆਂ